ਪਹਿਲਾਂ ਕਿੰਨੇ ਦਿੱਤੀ? ਦੋ ਸੌ ਦੀ।
ਸੌ ਦੇ ਦੋ, ਸੌ ਦੇ ਦੋ। ਦੇਖੋ, ਆਂਟੀ ਵੀਡੀਓ ਬਣਾ ਰਹੇ ਹੈ। ਬਣਾਓ ਬਣਾਓ, ਕਿਹੜੇ ਚੈਨਲ ਤੇ ਪਾਉਂਦੇ ਹੋ?
YouTube ਤੇ।
ਅੱਛਾ, ਕਿਹੜੇ ਚੈਨਲ ਆ?
Punjabi Vlogger Simar.
ਅੱਛਾ ਅੱਛਾ
Fieldganj cover ਕਰ ਰਹੀ ਹਾਂ ਅੱਜ Sunday sale.
ਅੱਛਾ।
ਇਹ ਕਿਸ ਤਰ੍ਹਾਂ ਹੈ ਵੱਡਾ?
ਇਹ ਡੇਢ ਸੌ ਦਾ ਜੀ।
ਅੱਛਾ, ਇਹ
ਸੌ ਦੇ ਦੋ,
ਇਹ ਵੀ ਸੋਹਣੇ ਹੈ ਨਾ, ਦੇਖੀ ਆਹ ਸੋਹਣਾ ਹੈ ਨਾ ਕਲਰ।
ਸੌ ਰੁਪਏ ਦੇ ਦੋ।
ਇਹ ਲੈ ਲਈ ਹੈ ਨਾ ਦੋ ਕਲਰ ਇਸ 'ਚ ਹੋਰ। ਅੱਛਾ, ਲਾਈਟ ਕਲਰ ਹੈ ਬਸ ਹੈਗੇ।
ਕਲਰ ਹੋਰ ਮਿਲ ਜਾਣਗੇ ਮੈਡਮ ਹਮਾਰੇ ਕੋ। ਹਾਂਜੀ
ਅੱਛਾ, ਨਹੀਂ, ਆ ਰੈੱਡ ਵਾਲੇ ਸੋਹਣੇ ਆ। ਇੱਕ ਆਹ ਲੈ ਲਈ, ਇੱਕ ਆਹ ਆਹ ਦੋ ਕੱਢ ਦੋ।
ਹਾਂਜੀ, ਲੋ ਇਹ ਚੈਨਲ ਭਰਿਓ ਆਪਣਾ ਤੁਸੀਂ।
<laughs> YouTube ਤੇ ਸਬਸਕ੍ਰਾਈਬ ਕਰ ਲਓ, ਸ਼ੇਅਰ ਕਰ ਦਿਓ ਵੀਡੀਓ, ਠੀਕ ਹੈ?
ਹਾਂਜੀ
ਤੁਹਾਡੀ ਬਣਾ ਲਵਾਂ?
ਹਾਂਜੀ ਹਾਂਜੀ, ਬਣਾ ਲਓ।
ਬਣਾ ਲਈਏ? ਚਲੋ ਫਿਰ ਬੋਲੋ ਜੀ ਫੀਲਡਗੰਜ ਬਾਰੇ।
ਸੌ ਰੁਪਏ ਦੋ ਮੈਟ ਹੈ ਜੀ।
ਠੀਕ ਹੈ ਜੀ,
ਠੀਕ ਹੈ ਜੀ, ਹਨੂਮਾਨ ਮੰਦਿਰ ਦੇ ਕੋਲ ਖੜਦੇ ਹਾਂ ਅਸੀਂ, ਸਰਕਾਰੀ ਸਕੂਲ ਦੇ ਸਾਹਮਣੇ।
ਬਿਲਕੁਲ ਜੀ, ਠੀਕ ਹੈ, ਠੀਕ ਹੈ ਜੀ। ਇੱਧਰ ਜਾਮਾ ਮਸਜਿਦ ਹੈ ਨਾ, ਜਾਮਾ ਮਸਜਿਦ ਦੇ ਬਿਲਕੁਲ ਨਾਲ।
ਹਾਂਜੀ ਮੈਮ,
ਡੇਲੀ ਕੱਢਦੇ ਕਿ ਸੰਡੇ ਨੂੰ?
ਹਾਂਜੀ, ਡੇਲੀ ਮੈਮ, ਡੇਲੀ।
ਰੋਜ਼?
ਹਾਂਜੀ,
ਅੱਛਾ, ਠੀਕ ਹੈ। ਕਰਤਾ ਸਬਸਕ੍ਰਾਈਬ ਕਰ ਦੇ। ਠੀਕ ਹੈ, ਸਾਰੀ ਵੀਡੀਓ ਆ ਜਾਣੀ ਆ ਤੁਹਾਡੀ, ਪੈ ਜਾਣੀ ਆ।
ਓਕੇ ਮੈਮ। ਕਦੋਂ
ਤਾਂ ਹਾਂਜੀ, ਇਹਨਾਂ ਵੀਰ ਜੀ ਕੋਲ ਆਓ, ਬੜੇ ਸੋਹਣੇ ਮੈਟ ਹੈ, ਕੁਆਲਿਟੀ ਵੀ ਬਹੁਤ ਵਧੀਆ ਹੈ ਜੀ, ਬਿਲਕੁਲ ਮੋਟੇ ਵਾਲੇ ਆ, ਦੇਖੋ ਬਹੁਤ ਸੋਹਣੇ ਮੈਟ ਹੈ ਜੀ। ਹਾਂ, ਦੋ ਦੇ ਦਿਓ, ਇੱਕ ਆ ਆ ਇੱਕੋ ਕਲਰ ਦੇ ਲੈਣੇ ਕਿ ਆਹੀ ਲਈਏ ਇੱਕ ਕਲਰ?
ਸੌ ਰੁਪਏ ਦੋ ਮੈਮ।
ਕਿਹੜਾ ਲੈਣਾ ਹੈ?
ਆਏ ਦੋ ਪੀਸ ਸੌ ਰੁਪਏ, ਸੌ ਰੁਪਏ, ਸੌ ਰੁਪਏ।
ਸੇਮ ਲੈ ਲਈਏ? ਇਸੇ ਕਲਰ ਦੇ ਦੋ ਕਰ ਦੋ। ਹਾਂ, ਆ ਹੈਗਾ ਇੱਕ, ਆ ਰੈੱਡ ਹੈ ਤਾਂ ਹੈਗਾ।
ਇਸੀ ਕਲਰ ਦੇ ਮੈਮ ਦੋ ਨਹੀਂ ਹੋਣੇ। ਕਿੱਧਰ ਹੈ ਜੀ? ਅਜੇ ਮੈਮ ਪੱਟੀ ਲੱਗ ਗਈ ਜੀ। ਚਲੋ
ਅੱਛਾ, ਕੋਈ ਗੱਲ ਨਹੀਂ, ਪੱਟੀ ਤਾਂ ਕੋਈ ਨਹੀਂ, ਰੈੱਡ ਹੈ ਨਾ, ਇਹ ਡਾਰਕ ਸੋਹਣੇ ਲੱਗਦੇ ਫਿਰ ਬੱਚੇ, ਫਿਰ ਉਹ ਜਲਦੀ ਗੰਦੇ ਨਹੀਂ ਨਾ ਕਰੂੰਗੇ। ਇਹਦੇ ਚ ਹੀ ਪਾ ਦਿਓ।
ਲੋ ਜੀ ਲੋ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਸਾਰੇ ਬਹੁਤ ਵਧੀਆ ਹੋਵੋਗੇ। ਤਾਂ ਜੀ ਇਹ ਹੈ ਜੀ ਅੱਜ ਦੀ ਵੀਡੀਓ ਹੈ ਜੀ ਸੰਡੇ ਦੀ, ਤੇ ਲੁਧਿਆਣੇ ਦੇ ਫੀਲਡਗੰਜ ਸ਼ਾਹਪੁਰ ਰੋਡ ਜਿਹੜੀ ਜਾਮਾ ਮਸਜਿਦ ਵਾਲੀ ਹੈ ਜੀ, ਤਾਂ ਉੱਥੇ ਕੱਟ ਪੀਸ ਦੀ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਹੈ ਜੀ। ਸੇਲਾਂ ਇੱਥੇ ਲੱਗ ਚੁੱਕੀਆਂ ਨੇ। ਇੱਥੇ ਤੁਹਾਨੂੰ ਪੰਜਾਹ ਰੁਪਏ ਤੋਂ ਕੱਟ ਪੀਸ ਮਿਲ ਜਾਵੇਗਾ। ਆਹ ਦੇਖੋ ਜੀ, ਰਾਜਾ ਰਾਣੀ ਵਾਲੇ ਸੂਟ ਵੀ ਇੱਥੇ, ਇਹ ਵੀ ਬਹੁਤ ਜ਼ਿਆਦਾ ਟ੍ਰੈਂਡਿੰਗ 'ਚ ਚੱਲ ਰਹੇ ਨੇ। ਤੇ ਕੱਟ ਪੀਸ ਦਾ ਤਾਂ ਇੱਥੇ ਅਨਲਿਮਟਿਡ ਹੀ ਢੇਰ ਲੱਗਿਆ ਹੋਇਆ ਹੈ ਜੀ, ਸ਼ਾਹਪੁਰ ਵਾਲੀ ਰੋਡ, ਜਾਮਾ ਮਸਜਿਦ ਵਾਲੀ ਫੀਲਡਗੰਜ। ਤਾਂ ਦੇਖੋ ਜੀ, ਬਹੁਤ ਸਾਰੀ ਲੇਡੀਜ਼ ਦਾ ਰਸ਼ ਵੀ ਹੈ, ਕਿਉਂਕਿ ਇੱਥੇ ਨਾ ਲੋਕ ਬਹੁਤ ਹੀ ਸਸਤੇ ਔਰ ਬਿਲਕੁਲ ਸਹੀ ਕੱਟ ਪੀਸ ਲੈ ਕੇ ਜਾਂਦੇ ਨੇ। ਕੱਟ ਪੀਸ ਹੁੰਦੇ ਨਾ ਜਿਹੜੇ ਸੂਟਾਂ ਦੇ, ਮਤਲਬ ਥਾਨ ਵਿੱਚੋਂ ਕੱਟਿਆ ਵਾ ਹੁੰਦਾ ਉਹ, ਜਿਸ ਤਰ੍ਹਾਂ ਪ੍ਰਿੰਟਡ ਲਓ ਤੁਸੀਂ, ਨੈਟ ਵਾਲੇ ਲਓ, ਪਲੇਨ ਲਓ, ਫੈਬਰਿਕ ਇੱਥੇ ਬਹੁਤ ਜ਼ਿਆਦਾ ਹੈ, ਅਨਲਿਮਟਿਡ ਹੈ। ਬਰੋਕੇਟ ਵੀ ਤੁਹਾਨੂੰ ਮਿਲੇਗਾ, ਨੈਟ ਵੀ ਮਿਲੇਗਾ, ਸ਼ਿਫੋਨ ਵੀ ਮਿਲੇਗਾ, ਆਪਣਾ ਸ਼ਿਮਰ 'ਚ ਮਿਲੇਗਾ, ਸੂਤੀ, ਕਾਟਨ ਔਰ ਵੈਲਵਟ ਦਾ ਵੀ ਮਿਲੇਗਾ। ਹਰੇਕ ਤਰ੍ਹਾਂ ਦੀ ਤੁਹਾਨੂੰ ਇੱਥੇ ਵੈਰਾਈਟੀ ਮਿਲ ਜਾਵੇਗੀ। ਇੱਥੇ ਨਾ ਬਹੁਤ ਜ਼ਿਆਦਾ ਦੇਖੋ, ਜਿਵੇਂ ਤੁਸੀਂ ਢੇਰ ਦੇਖ ਰਹੇ ਹੋ, ਬਹੁਤ ਹੀ ਵੱਡਾ ਢੇਰ ਲੱਗਿਆ ਹੋਇਆ ਹੈ ਜੀ। ਇਹ ਸਾਰਾ ਜੀ ਪੂਰਾ ਥਾਨਾਂ ਦੇ ਵਿੱਚੋਂ ਕੱਟ-ਕੱਟ ਕੇ ਢੇਰ ਲਗਾਏ ਹੋਏ ਨੇ ਇਹ ਜੀ। ਇੱਦਾਂ ਤੁਹਾਨੂੰ ਇੱਥੇ ਸੌ ਰੁਪਏ, ਡੇਢ ਸੌ ਦੇ ਦੋ ਇੱਦਾਂ ਵੀ ਦੇ ਦਿੰਦੇ ਨੇ, ਤੇ ਜੇ ਛੋਟਾ ਕੱਟ ਪੀਸ ਹੈ ਜੀ ਸੂਟ ਦਾ ਤਾਂ ਉਹ ਤੁਹਾਨੂੰ ਇੱਥੇ ਪੰਜਾਹ ਰੁਪਏ ਦਾ ਵੀ ਮਿਲ ਜਾਵੇਗਾ। ਤੁਸੀਂ ਬਾਕੀ ਆਪਣੀ ਜ਼ਰੂਰਤ ਦੇ ਅਕੋਰਡਿੰਗ ਲੈ ਕੇ ਜਾ ਸਕਦੇ ਹੋ। ਆ ਇੱਥੇ ਜਿਵੇਂ ਪੰਜ ਪੰਜ ਮੀਟਰ ਦਾ ਸੂਟ ਸੀਗਾ ਢਾਈ ਢਾਈ ਸੌ ਰੁਪਏ ਦੇ। ਤਾਂ ਇੱਧਰ ਦੇਖੋ ਜੀ, ਤਾਂ ਮੈਂ ਨੈੱਟ ਦਾ ਇੱਕ ਲੈਣਾ ਸੀਗਾ। ਮੈਂ ਮਤਲਬ ਜੋ ਚੀਜ਼ ਲੱਭ ਰਹੀ ਸੀ ਮੈਂ ਬਹੁਤ ਛਾਂਟੀ ਤੇ ਫਾਈਨਲੀ ਮੈਨੂੰ ਮਿਲ ਜਾਂਦੀ ਹੈ। ਤਾਂ ਦੇਖੋ ਆ ਜਿਵੇਂ ਨਾ ਇੱਦਾਂ ਨੈੱਟ ਉੱਪਰ ਨਾ ਗੋਲਡਨ ਕਢਾਈ ਹੋਈ ਹੋਈ ਹੈ, ਇਹ ਵੀ ਇੱਥੇ ਤੁਹਾਨੂੰ ਸੌ ਰੁਪਏ ਦਾ ਟੋਟਾ ਮਿਲ ਜਾਂਦਾ ਹੈ ਜੀ। ਸੌ ਰੁਪਏ ਦਾ ਇੱਕ ਤੇ ਡੇਢ ਸੌ ਰੁਪਏ ਦੇ ਦੋ। ਇਸ ਲਈ ਡੇਢ ਸੌ ਰੁਪਏ ਵਿੱਚ ਲੈ ਕੇ ਫਾਇਦਾ ਹੈ, ਕਿਉਂਕਿ ਚਾਹੇ ਤੁਸੀਂ ਪਲੇਨ ਲੈ ਲਓ ਔਰ ਇੱਕ ਤੁਸੀਂ ਪਲੇਨ ਲੈ ਸਕਦੇ ਹੋ ਜਿੱਦਾਂ, ਇੱਕ ਤੁਸੀਂ ਨੈੱਟ ਵਾਲਾ ਲੈ ਲਓ, ਕਿਉਂਕਿ ਫਿਰ ਤੁਹਾਨੂੰ ਅਲੱਗ ਤੋਂ ਲਾਈਨਿੰਗ ਨਹੀਂ ਖਰੀਦਣੀ ਪਵੇਗੀ। ਤੁਹਾਡਾ ਡੇਢ ਸੌ ਰੁਪਏ ਵਿੱਚ ਬਹੁਤ ਵਧੀਆ ਕਮੀਜ਼ ਬਣ ਕੇ ਤਿਆਰ ਹੋ ਜਾਵੇਗਾ। ਤੇ ਤੁਸੀਂ ਇਹਨਾਂ ਕੱਪੜੇ ਦੀ ਨਾ ਡਰੈਸਿਸ ਆਪਣੇ ਹਿਸਾਬ ਨਾਲ ਜਿੱਦਾਂ ਮਰਜ਼ੀ ਬਣਾ ਸਕਦੇ ਹੋ ਤੇ ਬਹੁਤ ਹੀ ਵਧੀਆ। ਜਿਵੇਂ ਅੱਜ ਕੱਲ੍ਹ ਦੇਖੋ ਜੀ ਪਾਰਟੀ ਵੇਅਰ ਡਰੈਸਿਸ, ਜਿਵੇਂ ਮੰਨ ਲਓ ਜਾਗੋ ਤੇ ਤੁਸੀਂ ਲਹਿੰਗਾ ਵਗੈਰਾ ਪਾਉਣਾ, ਇੱਦਾਂ ਦੀ ਤੁਸੀਂ ਇੱਦਾਂ ਇੱਥੋਂ ਕੱਪੜਾ ਲੈ ਕੇ ਜਾ ਸਕਦੇ ਹੋ ਜੀ। ਸੰਡੇ ਨੂੰ ਨਹੀਂ, ਇੱਥੇ ਹਰ ਰੋਜ਼ ਇੱਦਾਂ ਹੀ ਸੇਲ ਲੱਗਦੀ ਹੈ ਜੀ, ਤੇ ਪੂਰਾ ਹਫਤਾ ਇਹ ਵਾਲੀ ਸੇਲ ਲੱਗੀ ਹੋਈ ਹੈ। ਤਾਂ ਦੇਖੋ ਬਹੁਤ ਹੀ ਵਧੀਆ ਤੇ ਸਭ ਤੋਂ ਸਸਤੀ ਮਾਰਕੀਟ ਇਹ ਲੁਧਿਆਣੇ ਦੀ ਹੈ ਜੀ, ਕੱਟ ਪੀਸ ਵਾਲੀ ਮਾਰਕੀਟ, ਜਿੱਥੇ ਕਿ ਤੁਹਾਨੂੰ ਲੇਡੀਜ਼ ਸੂਟਾਂ ਦੇ ਅਨਲਿਮਿਟਿਡ ਇੱਥੇ ਤੁਹਾਨੂੰ ਕੱਟ ਪੀਸ ਹੀ ਮਿਲਣਗੇ। ਤਾਂ ਦੇਖੋ ਨੈੱਟ ਦਾ ਬਹੁਤ ਵੈਰਾਈਟੀ ਹੈ ਇੱਥੇ, ਕਢਾਈ ਹੋਈ ਹੋਈ ਹੈ ਜੀ ਸਭ ਤੇ। ਤੇ ਮੈਂ ਉਹੀ ਛਾਂਟ ਰਹੀ ਸੀਗੀ, ਕਿਉਂਕਿ ਇੱਦਾਂ ਥੱਲੇ ਤੇ ਨਾ ਛਾਂਟਣਾ ਪੈਂਦਾ ਸਾਰਾ ਮਾਲ ਤਾਂ ਤੁਹਾਨੂੰ ਮਿਲੇਗਾ। ਆ ਮੈਂ ਨਾ ਇਸ ਤਰ੍ਹਾਂ ਲਹਿੰਗਾ ਨਾਲ ਲੈ ਕੇ ਗਈ ਸੀਗੀ, ਤਾਂ ਮੈਂ ਇਸ ਨਾਲ ਆ ਜਿਵੇਂ ਹੁੰਦਾ ਨਾ ਥੋੜ੍ਹਾ ਆ ਦੇਖੋ ਸ਼ਿਮਰ ਵਾਲਾ ਕੱਪੜਾ ਏ, ਇਹ ਵੀ ਜਾ ਰਿਹਾ ਸੀ ਇਹਦੇ ਨਾਲ, ਬਟ ਥੋੜ੍ਹਾ ਜਿਹਾ ਫਰਕ ਆ ਰਿਹਾ ਸੀ ਲੈਸ ਦਾ। ਮੇਰੇ ਲਹਿੰਗੇ ਦੀ ਗੋਲਡਨ ਹੈ ਤੇ ਉਹ ਥੋੜ੍ਹਾ ਨਾ ਆਪਣਾ ਸਿਲਵਰ ਵਿੱਚ ਮਤਲਬ ਸ਼ੋਅ ਕਰ ਰਿਹਾ ਸੀਗਾ, ਤਾਂ ਉੱਨੀ ਇੱਕੀ ਦਾ ਫਰਕ ਜਾ ਰਿਹਾ ਸੀਗਾ। ਬਟ ਅਗਰ ਅਸੀਂ ਇਸ ਨੂੰ ਲੈਸ ਲਾ ਕੇ ਕੁਝ ਇੱਦਾਂ ਬਣਾਵਾਂਗੇ ਤਾਂ ਬਹੁਤ ਵਧੀਆ ਵਧੀਆ ਸਾਡਾ ਕਮੀਜ਼ ਬਣ ਕੇ ਤਿਆਰ ਹੋ ਜਾਵੇਗਾ। ਤਾਂ ਦੇਖੋ ਇੱਥੇ ਕਲਰਸ ਬਹੁਤ ਜ਼ਿਆਦਾ ਨੇ, ਤੁਹਾਨੂੰ ਪਲੇਨ ਵਿੱਚ ਵੀ ਮਿਲੇਗਾ, ਪ੍ਰਿੰਟਡ ਵਿੱਚ ਮਿਲੇਗਾ, ਨੈੱਟ 'ਚ ਮਿਲੇਗਾ ਤੇ ਵਾਈਟ ਵੀ ਮਿਲੇਗਾ। ਤੇ ਇਸੇ ਮਾਰਕੀਟ ਵਿੱਚ ਤੁਹਾਨੂੰ ਬੱਚਿਆਂ ਦੇ ਰੈਡੀਮੇਡ ਕੱਪੜੇ, ਲੇਡੀਜ਼ ਸੂਟ ਰੈਡੀਮੇਡ, ਜਿਵੇਂ ਮੰਨ ਲਓ ਲਹਿੰਗੇ ਹੋਏ, ਬਰਾਈਡਲ ਲਹਿੰਗੇ ਹੋਏ, ਵਿਆਹ ਵਾਸਤੇ ਤੁਸੀਂ ਸਮਾਨ ਲੈਣਾ ਏ, ਸਾਰਾ ਸਮਾਨ, ਜਿਵੇਂ ਵਟਣੇ ਦਾ ਸਮਾਨ, ਚੂੜਾ, ਜੁਐਲਰੀ, ਆਪਣਾ ਪਰਾਂਦੇ, ਸਾਰਾ ਕੁਝ ਤੁਹਾਨੂੰ ਇਸੇ ਮਾਰਕੀਟ ਵਿੱਚ ਮਿਲ ਜਾਵੇਗਾ ਤੇ ਲੁਧਿਆਣੇ ਦੀ ਬਹੁਤ ਹੀ ਸਸਤੀ ਮਾਰਕੀਟ ਹੈ ਇਹ ਵਾਲੀ। ਤਾਂ ਹੁਣ ਦੇਖੋ ਜੀ, ਸਰਦੀਆਂ ਸਟਾਰਟ ਹੋ ਰਹੀਆਂ ਨੇ ਤੇ ਇਦਾਂ ਨਾ ਔਰ ਵਿਆਹਾਂ ਦਾ ਸੀਜ਼ਨ ਵੀ ਚੱਲ ਰਿਹਾ ਹੈ, ਤਾਂ ਇਸ ਵਜ੍ਹਾ ਕਰਕੇ ਬਹੁਤ ਜ਼ਿਆਦਾ ਲੇਡੀਜ਼ ਆਉਂਦੀਆਂ ਨੇ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਕੀਤੇ ਬਿਨਾ ਨਾ ਜਾਇਓ। ਤਾਂ ਚਲੋ ਜੀ, ਅਗਲੀ ਵੀਡੀਓ ਵਿੱਚ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।